ਹੌਲੀ ਹੌਲੀ।
ਨਾ ਨਾ। ਜੀ ਸਰ, ਕੀ ਮਾਮਲਾ ਜਿਹੜਾ ਕੋਈ ਬੈਟਰੀ ਚੋਰ ਫੜਿਆ?
ਕੱਲ ਸਾਡੇ ਕੋਲ ਇੱਕ ਕਲਗਾ ਸਿੰਘ ਹੈ, ਜਿਹੜੇ ਟਰਾਂਸਪੋਰਟ ਦਾ ਕੰਮ ਹੈ ਇਹਨਾਂ ਦਾ, ਜਿਨ੍ਹਾਂ ਦੇ 6 ਕੈਂਟਰ ਹੈ, 6 ਕੈਂਟਰ ਯੂਨੀਅਨ ਦਾਣਾ ਮੰਡੀ 'ਚ। ਉਹਨਾਂ ਨੇ ਸਾਡੇ ਕੋਲ ਇੱਕ ਇਤਲਾਹ ਦਿੱਤੀ ਸੀ ਵੀ ਸਾਡੇ ਕੈਂਟਰ ਦੀ ਜਿਹੜੀ ਬੈਟਰੀ ਹੈ, ਉਹ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਕਿਸੇ ਅਨਨੋਨ ਬੰਦੇ ਨੇ ਚੋਰੀ ਕਰ ਲਈ, ਪਰੰਤੂ ਅਸੀਂ ਪੜਤਾਲ ਕਰਨ ਤੇ ਸਾਨੂੰ ਪਤਾ ਲੱਗਿਆ ਹੈ ਵੀ ਜਿਹੜੀ ਸਾਡੀਆਂ ਕਈ ਬੈਟਰੀਆਂ ਪਹਿਲਾਂ ਵੀ ਲਈਆਂ ਤੇ ਉਹਨਾਂ ਦੇ ਕੈਂਟਰ ਦੀ ਵੀ ਬੈਟਰੀ ਹੈ। ਉਹ ਹਰਦੀਪ ਸਿੰਘ ਸਨ of Dalvir Singh ਹੈ, ਜਿਹੜਾ ਹੈਗਾ ਗ੍ਰੀਨ ਪੈਲਸ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਨਗਰ 13 ਨੰਬਰ ਗਲੀ ਦਾ ਰਹਿਣ ਵਾਲਾ ਹੈ। ਇੱਕ ਹੈਗਾ ਸੋਨੂ ਪੁੱਤਰ ਜੱਗਾ ਸਿੰਘ ਵਾਸੀ ਜੋਗਾਨੰਦ। ਇਹ ਸਕੂਟਰੀ ਤੇ ਆਉਂਦੇ ਆ ਤੇ ਆ ਕੇ ਬੈਟਰੀ ਲਾਹ ਕੇ ਲੈ ਜਾਂਦੇ ਸੀ ਤੇ ਅੱਗੇ ਵੇਚ ਦਿੰਦੇ ਆ, ਜਿਹਦੇ 'ਚ ਅਸੀਂ ਜਿਹੜਾ ਹਰਦੀਪ ਸਿੰਘ ਹੈ ਉਹਨੂੰ ਕੱਲ੍ਹ ਅਰੈਸਟ ਕਰ ਲਿਆ ਸੀਗਾ ਤੇ ਅੱਜ ਉਹਨੂੰ ਪੇਸ਼ ਕਰਕੇ ਮਾਨਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਲੈ ਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹਾਂ ਤੇ ਜਿਹੜੀ ਹੈਗੀ ਹੈ ਹਰਦੀਪ ਸਿੰਘ ਤੋਂ ਫਿਲਹਾਲ ਇੱਕ ਬੈਟਰੀ ਬਰਾਮਦ ਹੋਈ ਹੈ।
ਇੱਕ ਗਿਰੋਹ ਹੈ ਕੋਈ, ਕਿਸ ਤਰ੍ਹਾਂ ਜਿਵੇਂ?
ਇਹ ਸਿਰਫ ਅੱਜ ਹੁਣ ਤੱਕ ਦੀ ਪੁੱਛਗਿੱਛ ਤੱਕ ਤਾਂ ਇਹ ਦੋ ਜਣੇ ਹੀ ਹੈ। ਬਾਕੀ ਜਿਹੜਾ ਅਗਲੀ ਪੁਲਿਸ ਰਿਮਾਂਡ ਲੈ ਕੇ ਪੜਤਾਲ ਕਰਦੇ ਆ, ਅੱਗੇ ਪਤਾ ਚੱਲੂਗਾ ਵੀ ਇਹਨਾਂ ਦਾ ਕੀ ਹੈਗਾ, ਕੌਣ ਕੌਣ ਸੀ।
ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਆਈ?
ਜੀ, ਇਹਦੇ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ, ਹਰਦੀਪ ਸਿੰਘ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਦੂਜਾ ਜਿਹੜਾ ਨਾਲ ਸੋਨੂ ਹੈ, ਉਹ ਭਗੌੜਾ ਹੈ, ਉਹਦੀ ਅਰੈਸਟ ਪੈਂਡਿੰਗ ਹੈ।
ਅੱਛਾ, ਕਿੰਨੇ ਚਿਰ ਤੋਂ ਕਰ ਰਹੇ ਸਰ, ਜੇ ਗੱਲ ਕਰੀਏ ਤਾਂ ਆਪਾਂ ਜੀ ਸਰ?
ਇਹ ਕਰੀਬ ਸਾਡੇ ਕੋਲੇ ਜਿਹੜਾ ਇਹਨਾਂ ਨੇ ਕਲਗਾ ਸਿੰਘ ਨੇ ਦੱਸਿਆ ਵੀ ਪਹਿਲਾਂ ਵੀ ਸਾਡੀਆਂ ਬੈਟਰੀਆਂ ਲਈਆਂ, ਪਰੰਤੂ ਪਹਿਲਾਂ ਕੋਈ ਸਾਡੇ ਕੋਲੇ ਰਿਟਨ ਐਪਲੀਕੇਸ਼ਨ ਨਹੀਂ ਆਈ, ਪਰੰਤੂ ਉਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਕਈ ਵਾਰੀ ਸਾਡੇ ਜਿਹੜੇ ਹੈਗੇ ਆ ਟਰੈਕਟਰਾਂ ਵਗੈਰਾ ਦੀਆਂ ਬੈਟਰੀਆਂ ਲੈਂਦੀਆਂ ਰਹੀਆਂ।
ਅੱਛਾ, ਇਹ ਕੰਮਕਾਰ ਕੀ ਕਰਦੇ ਆ ਜੀ?
ਇਹ ਜਿਹੜਾ ਹੈਗਾ ਹਰਦੀਪ ਸਿੰਘ ਹੈ, ਇਹ ਚਿੱਟੇ ਦਾ ਨਸ਼ਾ ਕਰਦਾ, ਨਸ਼ੇ ਦੀ ਓੜ 'ਚ ਹੀ ਜਿਹੜਾ ਹੈਗਾ ਨਸ਼ਾ ਕਰਕੇ ਹੀ, ਨਸ਼ਾ ਕਰਨ ਦੀ ਖਾਤਰ ਇਹ ਜਿਹੜਾ ਹੈਗਾ ਚੋਰੀਆਂ ਕਰਦਾ।
ਨਸ਼ੇ ਦੀ ਪੂਰਤੀ ਲਈ ਜਿਹੜਾ।
ਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ, ਕੋਈ ਰਿਮਾਂਡ ਵਗੈਰਾ?
ਹੁਣ ਹੁਣ ਅਸੀਂ ਜਿਹੜਾ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਲੈ ਕੇ ਜਿਹੜੀ ਅਗਲਾ ਜਿਹੜਾ ਦੋਸ਼ੀ ਹੈ ਜਾਂ ਜਿਨ੍ਹਾਂ ਨੂੰ ਬੈਟਰੀਆਂ ਵੇਚੀਆਂ ਇਹਨਾਂ ਨੇ, ਉਹਨਾਂ ਬਾਰੇ ਪੜਤਾਲ ਕਰਾਂਗੇ।
ਉਹਨਾਂ ਤੇ ਵੀ ਕਾਰਵਾਈ ਹੋਏਗੀ?
ਬਿਲਕੁਲ, ਉਹਨਾਂ ਨੂੰ ਜੀ ਨਾਲ ਜਿਹੜਾ 317(2) BNS ਦੇ ਵਿੱਚ ਵਾਧਾ ਜੁਰਮ ਕਰਕੇ ਉਹਨਾਂ ਨੂੰ ਵੀ ਮੁਕੱਦਮੇ ਦੇ ਵਿੱਚ ਸ਼ਾਮਲ ਕਰਾਂਗੇ।